ਅੱਜ ਸਾਲਾਨਾ ਜੋੜ ਮੇਲਾ ਜਠੇਰਿਆਂ ਦਾ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ।
ਜੀ।
ਅੱਜ ਇਸ ਸਾਲਾਨੇ ਜੋੜ ਮੇਲੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਮੁਬਾਰਕਾਂ ਤੇ ਸ਼ੁਕਰ ਮਾਲਕਾਂ ਦਾ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਇਹਨਾਂ ਦੇ ਸਹਿਯੋਗ ਨਾਲ ਤੇ ਪ੍ਰੋਗਰਾਮ ਹੋ ਰਿਹਾ ਵਾ ਤੇ ਮਾਲਕ ਏਦਾਂ ਹੀ ਸਾਰਿਆਂ ਤੇ ਕਿਰਪਾ ਬਣਾਈ ਰੱਖਣ।
ਤੁਹਾਨੂੰ ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਵਾ?
ਬਹੁਤ ਜੀ, ਬਹੁਤ ਖੁਸ਼ੀ। ਇਹਨਾਂ ਦਾ ਦਿੱਤਾ ਹੀ ਆ ਸਾਰਾ ਕੁਝ, ਇਹਨਾਂ ਦੀ ਬਸ ਕਿਰਪਾ ਵਾ ਸਾਰੀ, ਇਹਨਾਂ ਨੇ ਦਿੱਤਾ। ਮੇਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਮੇਰੀਆਂ ਭੈਣਾਂ ਖੜੀਆਂ ਨਾਲ, ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਵੀ ਜੀ ਆਇਆਂ ਨੂੰ।
ਜੈਕਾਰਾ ਜਠੇਰੇ ਵੱਡ ਵਡੇਰਿਆਂ ਦਾ।
ਓਏ ਸਾਚੇ ਦਰਬਾਰ
ਦਰਬਾਰ ਦੀ ਜਠੇਰੇ ਵੱਡ ਵਡੇਰਿਆਂ ਦੀ।
Thank you.
ਮੇਲੇ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਜਠੇਰਿਆਂ ਦੇ ਗੋਤ ਗਿੱਲ ਦੇ ਮੇਲੇ ਦੀਆਂ ਬਹੁਤ ਬਹੁਤ ਸੰਗਤ ਨੂੰ ਮੁਬਾਰਕਾਂ।
ਤੁਹਾਨੂੰ ਕਿੰਨੀ ਖੁਸ਼ੀ, ਕਿੰਨਾ ਚਾਅ ਅੱਜ ਦੇ ਮੇਲੇ ਦਾ?
ਬਹੁਤ ਚਾਅ ਆ ਜੀ, ਬਹੁਤ, ਪੁੱਛੋ ਹੀ ਨਾ ਜੀ।
ਇਹ ਜਿਹੜਾ ਡੇਰੇ ਦਾ ਮੇਲਾ ਦਾ ਕਿਹੜੀ ਤਰੀਕ ਨੂੰ ਤੇ ਕਿਹੜੇ ਮਹੀਨੇ ਆਉਂਦਾ?
ਅਗਸਤ ਦੇ ਹਰ ਐਤਵਾਰ, ਅਹ, ਪਹਿਲੇ ਐਤਵਾਰ ਦਾ ਤਰੀਕ ਕੋਈ ਵੀ ਆ ਸਕਦੀ ਹੈ।
ਕੀ ਨਾਮ ਹੈ ਡੇਰੇ ਦੇ ਗੋਤ ਦਾ?
ਗਿੱਲ।
ਸੰਗਤ ਦੂਰੋਂ ਆਈ ਹੈ।
ਪਹੁੰਚੇ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤ ਲਈ ਪ੍ਰਬੰਧ ਤੇ ਲੰਗਰ ਪਾਣੀ ਦੀ ਸਾਰੀ ਸੁਵਿਧਾ, ਜਲ ਪਾਣੀ ਦੀ ਜੋ ਵੀ ਸੁਵਿਧਾ ਸਾਰੀ ਕੀਤੀ ਗਈ ਹੈ।
ਅੱਜ ਦੀਆਂ ਹੋਈਆਂ ਆਈਆਂ ਹੋਈਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਜੀ, ਆਈਆਂ ਹੋਈਆਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਥ ਦਿੱਤਾ, ਸਹਿਯੋਗ ਦਿੱਤਾ, ਜਿਨ੍ਹਾਂ ਦੇ ਸਦਕਾ ਅੱਜ ਮੇਲੇ ਦੀਆਂ ਰੌਣਕਾਂ ਅਹ, ਚੜ੍ਹਦੀ ਕਲਾ ਤੇ ਆ ਜੀ।
ਕੋਈ ਆਪਣਾ ਮੈਸੇਜ?
ਅੱਜ ਸਾਲਾਨਾ ਜੋੜ ਮੇਲਾ ਗਿੱਲ ਜਠੇਰਿਆਂ ਦੇ ਜੋ ਮਨਾਇਆ ਜਾਂਦਾ ਉੱਗੀ ਤੇ, ਔਰ ਅੱਜ ਸਾਲਾਨੇ ਜੋੜ ਮੇਲੇ ਦੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਮੇਲਾ ਜਿਹੜਾ ਗਿੱਲ ਗੋਤ ਦੇ ਜਠੇਰਿਆਂ ਦਾ ਮੇਲਾ ਇਹ ਹਰ ਸਾਲ ਅਗਸਤ ਦੇ ਪਹਿਲੇ ਐਤਵਾਰ, ਤਰੀਕ ਕੋਈ ਵੀ ਹੋ ਸਕਦੀ, ਉਸ ਦਿਨ ਇਹ ਮੇਲਾ ਮਨਾਇਆ ਜਾਂਦਾ। ਕਾਫੀ ਲੰਬੇ ਅਰਸੇ ਤੋਂ ਇੱਥੇ ਸੰਗਤਾਂ ਜਿਹੜੀਆਂ ਉੱਗੀ ਦੀਆਂ ਇਹ ਸੇਵਾ ਨਿਭਾ ਰਹੀਆਂ ਤੇ ਆਉਣ ਵਾਲੀਆਂ ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ, ਉਹਨਾਂ ਲਈ ਕੋਸ਼ਿਸ਼ ਆ ਵੀ ਹਰ ਇੱਕ ਸੁਵਿਧਾ ਜਿਹੜੀ ਆ ਇਹ ਇੱਥੇ ਅਸੀਂ ਦੇਣ ਦੀ, ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਈ ਵਾਰੀ ਗਿੱਲ ਗੋਤ ਦੇ ਜਠੇਰੇ ਆ, ਉਹਦੀ ਮਾਨਤਾ ਕੀ ਆ ਤੇ ਇੱਥੇ ਕੀ ਚੀਜ਼ ਜਿਹੜੀ ਤੇ ਪ੍ਰਸ਼ਾਦ ਦਿਆ ਕਰਦਾ?
ਚ- ਹਾਂਜੀ।
ਇਹ ਗਿੱਲ ਗੋਤ ਦੇ ਜਠੇਰੇ ਆ, ਇਹਦੀ ਮਾਨਤਾ ਕੀ ਆ, ਕਿਹੜੇ ਕੋਈ ਚੀਜ਼ ਦਾ ਪ੍ਰਸ਼ਾਦ ਦਿਆ ਕਰਦਾ?
ਇੱਥੇ ਪ੍ਰਸ਼ਾਦ ਤੇ ਸਾਰਿਆਂ ਤਰ੍ਹਾਂ ਦਾ ਚੜ੍ਹਦਾ। ਵੈਸੇ ਜਿਹੜਾ ਜੋ ਮਾਨਤਾ ਵਾ ਜਠੇਰਿਆਂ ਦੀ, ਉਹਦੇ ਵਿੱਚ ਗੁੜ ਦਾ ਪ੍ਰਸ਼ਾਦ ਤੇ ਜਿਹੜੀ ਆ ਸਾਡਾ ਪੰਜੀਰੀ ਵੱਲੋਂ ਤਿਆਰ ਕਰਕੇ ਜਿਹੜਾ ਪ੍ਰਸ਼ਾਦ ਜਿਹੜਾ ਉਹ ਦਿੱਤਾ ਜਾਂਦਾ। ਪੰਜੀਰੀ ਦੀ ਰਸਮ ਜਿਹੜੀ ਆ ਇਹ ਦੇ- ਦੇਣ ਦੇ ਰਸਮ, ਇਸ ਦਾ ਮਹੱਤਵ ਇਹ ਆ ਵੀ ਆਉਣ ਵਾਲੇ ਜਿਹੜੇ ਗਿੱਲ ਗੋਤ ਦੀਆਂ ਸੰਗਤਾਂ ਆਉਂਦੀਆਂ, ਨਵੀਆਂ ਬਹੂਆਂ ਆਉਂਦੀਆਂ, ਉਹਨਾਂ ਦਾ ਵੰਸ਼ ਵਧੇ, ਉਹਨਾਂ ਦਾ ਪਰਿਵਾਰ ਵਧੇ। ਮੇਨ ਇੱਛਾ ਜਿਹੜੀ ਉਹਦੇ ਵਿੱਚ ਇਹ ਹੁੰਦੀ ਹੈ। ਹਾਂਜੀ। ਬਾਕੀ ਹਰ ਕੋਸ਼ਿਸ਼ ਆ ਵੀ ਸੰਗਤਾਂ ਦੂਰ ਦਰਾਡੇ ਆਉਂਦੀਆਂ, ਉਹਨਾਂ ਨੂੰ ਹਰ ਇੱਕ ਸੁਵਿਧਾ ਜਿਹੜੀ ਪ੍ਰੋਵਾਈਡ ਕੀਤੀ ਜਾਵੇ। ਲੰਗਰ ਪਾਣੀ ਤੋਂ ਬਗੈਰ ਚਾਹ ਪਾਣੀ ਦਾ ਵੀ ਜੋ ਵੀ ਆ ਸਾਰੇ ਸੁਵਿਧਾ। ਇਸ ਤੋਂ ਬਗੈਰ ਸਾਡੇ ਕਈ ਅਜੇ ਥੋੜੀਆਂ ਜਿਹੀਆਂ ਅਧੂਰੀਆਂ ਰਹਿੰਦੀਆਂ ਬਿਲਡਿੰਗ ਅਸੀਂ ਤਿਆਰ ਕਰ ਲਈ ਆ। ਕੁਝ ਬਾਥਰੂਮ ਸੰਬੰਧੀ ਜਾਂ ਕੋਈ ਹੋਰ ਸਮੱਸਿਆਵਾਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਅਸੀਂ ਉਹ ਪੂਰੀਆਂ ਕਰਾਂਗੇ ਹੋਣੀਆਂ ਸੰਗਤ ਦੇ ਸਹਿਯੋਗ ਦੇ ਨਾਲ। ਤੇ ਬੇਨਤੀ ਮੈਂ ਇਹ ਕਰੂੰਗਾ ਵੀ ਦੂਰ ਦਰਾਡੋਂ ਜਿੰਨੇ ਵੀ ਇਹ ਚੈਨਲ ਦੇਖ ਰਹੇ ਆ, ਸਾਰੀਆਂ ਸੰਗਤਾਂ ਜਿਹੜੀਆਂ ਹੁੰਮ ਹਮਾ ਕੇ ਅਗਸਤ ਦੇ ਪਹਿਲੇ ਐਤਵਾਰ ਪਹੁੰਚਣ ਤੇ ਇਹ ਮੇਲੇ ਦੀ ਜਿਹੜੀ ਰੌਣਕ ਵਧਾਉਣ। ਇਸ ਤੋਂ ਬਗੈਰ ਅਸੀਂ ਮਿਡ ਟਾਈਮ ਸਾਲ ਦੇ ਵਿੱਚ ਅਹ, ਮਾਘੀ ਵਾਲੇ ਦਿਨ ਵੀ ਅਸੀਂ ਥੋੜਾ ਜਿਹਾ ਮੇਲੇ ਦਾ ਹੀ- ਮੇਲੇ ਵਰਗਾ ਹੀ ਪ੍ਰਬੰਧ ਹੁੰਦਾ ਵਾ, ਜਿਹੜਾ ਸੰਗਤਾਂ ਦਾ ਅਸੀਂ ਆਉਣ ਤੇ welcome ਉਦਣ ਵੀ ਮਾਘੀ ਵਾਲੇ ਦਿਨ ਵੀ ਅਸੀਂ ਕਰਦੇ ਹਾਂ। ਚੇਤ ਚੌਦੇ ਦੀ ਜਿਹਨੂੰ ਆਪਾਂ ਮੱਸਿਆ ਕਹਿ ਦਿੰਦੇ, ਉਸ ਦਿਨ ਵੀ ਜਿਹੜਾ ਜਠੇਰਿਆਂ ਦਾ ਮੇਲੇ ਤੇ ਇੱਥੇ ਵਿਸ਼ੇਸ਼ ਬ- ਜਿਹੜਾ ਵਾ ਪ੍ਰਬੰਧ ਸੰਗਤਾਂ ਲਈ ਕੀਤਾ ਜਾਂਦਾ। ਆਉਣ ਵਾਲੇ ਸਮੇਂ ਦਾ ਸਮੇਂ ਦੇ ਵਿੱਚ ਵੱਧ ਤੋਂ ਵੱਧ ਇਹ ਪ੍ਰਧਾਨ ਹੋਣੀਂ, ਪ੍ਰਬੰਧਕੀ ਕਮੇਟੀ ਜਿਹੜੀ ਆ ਇਹ ਸਾਰੀ ਜਿਹੜੀ ਆ ਆਉਣ ਵਾਲੀਆਂ ਸੰਗਤਾਂ ਲਈ ਵੱਧ ਤੋਂ ਵੱਧ ਜਿਹੜੀਆਂ ਸੁਵਿਧਾਵਾਂ ਉਪਲਬਧ ਕਰਨਗੀਆਂ ਤੇ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਹੁੰਮ ਹਮਾ ਕੇ ਅਗਸਤ ਦੇ ਪਹਿਲੇ ਐਤਵਾਰ ਹਰ ਸਾਲ ਪਹੁੰਚਣ ਦੀ ਕੋਸ਼ਿਸ਼ ਕਰਦੇ।
ਐਨਆਰਆਈ ਵੀਰਾਂ ਦਾ ਕਿੰਨਾ ਕੁ ਨਾਲ ਸਹਿਯੋਗ ਹੈ?
ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਸਾਡਾ ਕਾਫੀ ਜਿਹੜਾ ਬਿਲਡਿੰਗ ਦੇ ਵਿੱਚ ਉਹਨਾਂ ਨੇ ਸਹਿਯੋਗ ਪਾਇਆ ਤੇ ਆਉਣ ਵਾਲੇ ਸਮੇਂ 'ਚ ਵੀ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਚਾਹੁੰਦੇ ਹਾਂ ਵੀ ਇਹ ਸਾਡਾ ਜਿਹੜਾ ਬਿਲਡਿੰਗ ਦਾ ਅਧੂਰਾ ਕੰਮ ਜਿਹੜਾ ਉਹ ਵੀ ਅਸੀਂ ਪੂਰਾ ਕਰ ਲਈਏ। ਸਹਿਯੋਗ ਐਨ ਆਰ I ਵੀਰਾਂ ਦਾ, ਇੱਧਰਲੇ ਵੀਰਾਂ ਦਾ, ਸਾਰਿਆਂ ਦਾ ਹੀ ਬਹੁਤ ਆ। ਖਾਸ ਧੰਨਵਾਦ ਹੈ ਐਨ ਆਰ I ਲਈ। ਆ ਕਰਿਓ ਜੀ ਜਿੱਥੋਂ ਸੇਵਾਵਾਂ ਹੁੰਦੀਆਂ ਆ। ਮਹਾਰਾਜ ਧਿਆਨ ਦਿਓ ਪੁੱਤ ਇੱਧਰ।
ਡੈਡੀ, ਆਪਾਂ ਜੀ ਦਾ ਇੱਕ ਪੈਕਟ ਦਿਓ। ਰੋਟੀ ਵੀ ਪਵਾਉਣੀ ਆ।
ਇੱਕ ਦੇ ਦੋ ਲਓ। ਇਹ ਕਿਹੜੀ ਗੱਲ ਆ?
ਭਾਈ ਨਾਲ ਹੋ ਗਈ ਜਰਾ।
ਬੋਲ ਸੱਚੇ ਦਰਬਾਰ ਕੀ ਜੈ।
ਸ਼ੇਰਗਿੱਲ ਗੋਤ ਜਠੇਰਿਆਂ ਦਾ।